Punjab ਤੋਂ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਕਟੜਾ ਜਾਣ ਦੇ ਲਈ ਨਵੀਂ ਵੰਦੇ ਭਾਰਤ ਐਕਸਪ੍ਰੈਸ ਨੂੰ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੈਂਗਲੌਰ ਤੋਂ ਡਿਜੀਟਲ ਮਾਧਿਅਮ ਦੇ ਰਾਹੀਂ ਹਰੀ ਝੰਡੀ ਦਿਖਾ ਕੇ ਰਵਾਨਾ ਕਰਨਗੇ। ਇਸ ਦੇ ਬਾਅਦ 11 ਅਗਸਤ ਤੋਂ ਆਮ ਜਨਤਾ ਦੇ ਲਈ ਇਹ ਟ੍ਰੇਨ ਸ਼ੁਰੂ ਹੋ ਜਾਵੇਗੀ। ਇਹ ਟ੍ਰੇਨ ਉੱਤਰ ਰੇਲਵੇ ਦੇ ਤਹਿਤ ਚਲਾਈ ਜਾਵੇਗੀ। ਮੰਗਲਵਾਰ ਨੂੰ ਛੱਡ ਕੇ ਹਫ਼ਤੇ ਦੇ ਸਾਰੇ ਦਿਨ ਇਹ ਟ੍ਰੇਨ ਚੱਲੇਗੀ। ਅੰਮ੍ਰਿਤਸਰ ਤੋਂ ਕਟੜਾ ਦੇ ਵਿੱਚ ਇਹ ਹਾਈ ਸਪੀਡ ਟ੍ਰੇਨ ਸਿਰਫ 5 ਘੰਟੇ 35 ਮਿੰਟ ਦੇ ਵਿੱਚ ਸਫ਼ਰ ਪੂਰਾ ਕਰੇਗੀ। ਇਸ ਦੇ ਨਾਲ ਹਜ਼ਾਰਾਂ ਸ਼ਰਧਾਲੂਆਂ ਨੂੰ ਅਤੇ ਯਾਤਰੀਆਂ ਨੂੰ ਤੇਜ਼, ਆਰਾਮਦਾਇਕ ਤੇ ਸਮੇਂ ਦੀ ਬਚਤ ਕਰਨ ਵਾਲਾ ਵਿਕਲਪ ਮਿਲੇਗਾ। ਟ੍ਰੇਨ ਦਾ ਨੰਬਰ 26405, 26406 ਹੋਵੇਗਾ। ਵੰਦੇ ਭਾਰਤ ਦੇ ਲਈ ਨਵਾਂ ਰੂਟ ਚੁਣਿਆ ਗਿਆ ਹੈ। ਸਿੱਧਾ ਪਠਾਨਕੋਟ ਨਾ ਹੁੰਦੇ ਹੋਏ ਇਹ ਟ੍ਰੇਨ ਬਿਆਸ, ਜਲੰਧਰ ਸਿਟੀ ਅਤੇ ਪਠਾਨਕੋਟ ਕੈਂਟ ਪਹੁੰਚੇਗੀ, ਜਿੱਥੋਂ ਇਹ ਟ੍ਰੇਨ ਜੰਮੂ ਤਵੀ ਹੁੰਦੇ ਹੋਏ ਕਟੜਾ ਪਹੁੰਚੇਗੀ। ਇਸ ਤੋਂ ਪਹਿਲਾਂ ਦਿੱਲੀ ਕਟੜਾ ਅਤੇ ਕਟੜਾ ਸ਼੍ਰੀਨਗਰ ਰੂਟ ਤੇ ਵੰਦੇ ਭਾਰਤ ਦੀ ਸੇਵਾ ਸ਼ੁਰੂ ਕੀਤੀ ਜਾ ਚੁੱਕੀ ਹੈ, ਜੋ ਕਿ ਯਾਤਰੀਆਂ ਦੇ ਵਿੱਚ ਕਾਫੀ ਪਸੰਦੀਦਾ ਸਾਬਤ ਹੋਈ ਹੈ। ਨਵੀਂ ਟ੍ਰੇਨ ਸ਼ੁਰੂ ਹੋਣ ਦੇ ਨਾਲ ਅੰਮ੍ਰਿਤਸਰ ਤੋਂ ਅਤੇ ਆਲੇ ਦੁਆਲੇ ਦੇ ਜ਼ਿਲ੍ਹਿਆਂ ਦੇ ਵਿੱਚੋਂ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਦੇ ਲਈ ਜਾਣ ਵਾਲੇ ਸ਼ਰਧਾਲੂਆਂ ਦੇ ਲਈ ਯਾਤਰਾ ਕਾਫੀ ਆਸਾਨ ਅਤੇ ਤੇਜ਼ ਹੋ ਜਾਵੇਗੀ।
डिफरेंस है, ये कंफर्ट है इसमें और स्पीड पिकअप जल्दी करता है, एक्सेलरेट जल्दी होता है, ब्रेक एप्लीकेशन है और पैसेंजर के लिए सुविधाएं बहुत अच्छी हैं अदर ट्रेन से।
सर, बेलगावी बेंगलुरु का डिस्टेंस है कितना?
कितना देर में पहुंचेगा? 6.5 आवर्स में चला जाएगा। बैंगलोर से बेलगावी 6.5 आवर्स में।
उनका प्रमुख उपयोग क्या होगी सर? वंदे भारत में प्रमुख उपयोग है others compare to other train?
इसमें आपको सब कुछ अंदर अवेलेबल है। पैसेंजर को गिरने का कोई चांस नहीं है। ऑटोमेटिक डोर क्लोज होता है। कोई स्टार्ट होने के बाद कोई अंदर न तो जा सकता है, न कोई ट्रेन में से उतर सकता है। इस कारण बहुत सारे पहले एक्सीडेंट हुआ करते थे, अब नहीं होंगे। ओके।
Punjab ਤੋਂ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਕਟੜਾ ਜਾਣ ਦੇ ਲਈ ਨਵੀਂ ਵੰਦੇ ਭਾਰਤ ਐਕਸਪ੍ਰੈਸ ਨੂੰ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੈਂਗਲੌਰ ਤੋਂ ਡਿਜੀਟਲ ਮਾਧਿਅਮ ਦੇ ਰਾਹੀਂ ਹਰੀ ਝੰਡੀ ਦਿਖਾ ਕੇ ਰਵਾਨਾ ਕਰਨਗੇ। ਇਸ ਦੇ ਬਾਅਦ 11 ਅਗਸਤ ਤੋਂ ਆਮ ਜਨਤਾ ਦੇ ਲਈ ਇਹ ਟ੍ਰੇਨ ਸ਼ੁਰੂ ਹੋ ਜਾਵੇਗੀ। ਇਹ ਟ੍ਰੇਨ ਉੱਤਰ ਰੇਲਵੇ ਦੇ ਤਹਿਤ ਚਲਾਈ ਜਾਵੇਗੀ। ਮੰਗਲਵਾਰ ਨੂੰ ਛੱਡ ਕੇ ਹਫ਼ਤੇ ਦੇ ਸਾਰੇ ਦਿਨ ਇਹ ਟ੍ਰੇਨ ਚੱਲੇਗੀ। ਅੰਮ੍ਰਿਤਸਰ ਤੋਂ ਕਟੜਾ ਦੇ ਵਿੱਚ ਇਹ ਹਾਈ ਸਪੀਡ ਟ੍ਰੇਨ ਸਿਰਫ 5 ਘੰਟੇ 35 ਮਿੰਟ ਦੇ ਵਿੱਚ ਸਫ਼ਰ ਪੂਰਾ ਕਰੇਗੀ। ਇਸ ਦੇ ਨਾਲ ਹਜ਼ਾਰਾਂ ਸ਼ਰਧਾਲੂਆਂ ਨੂੰ ਅਤੇ ਯਾਤਰੀਆਂ ਨੂੰ ਤੇਜ਼, ਆਰਾਮਦਾਇਕ ਤੇ ਸਮੇਂ ਦੀ ਬਚਤ ਕਰਨ ਵਾਲਾ ਵਿਕਲਪ ਮਿਲੇਗਾ। ਟ੍ਰੇਨ ਦਾ ਨੰਬਰ 26405, 26406 ਹੋਵੇਗਾ।
ਵੰਦੇ ਭਾਰਤ ਦੇ ਲਈ ਨਵਾਂ ਰੂਟ ਚੁਣਿਆ ਗਿਆ ਹੈ। ਸਿੱਧਾ ਪਠਾਨਕੋਟ ਨਾ ਹੁੰਦੇ ਹੋਏ ਇਹ ਟ੍ਰੇਨ ਬਿਆਸ, ਜਲੰਧਰ ਸਿਟੀ ਅਤੇ ਪਠਾਨਕੋਟ ਕੈਂਟ ਪਹੁੰਚੇਗੀ, ਜਿੱਥੋਂ ਇਹ ਟ੍ਰੇਨ ਜੰਮੂ ਤਵੀ ਹੁੰਦੇ ਹੋਏ ਕਟੜਾ ਪਹੁੰਚੇਗੀ। ਇਸ ਤੋਂ ਪਹਿਲਾਂ ਦਿੱਲੀ ਕਟੜਾ ਅਤੇ ਕਟੜਾ ਸ਼੍ਰੀਨਗਰ ਰੂਟ ਤੇ ਵੰਦੇ ਭਾਰਤ ਦੀ ਸੇਵਾ ਸ਼ੁਰੂ ਕੀਤੀ ਜਾ ਚੁੱਕੀ ਹੈ, ਜੋ ਕਿ ਯਾਤਰੀਆਂ ਦੇ ਵਿੱਚ ਕਾਫੀ ਪਸੰਦੀਦਾ ਸਾਬਤ ਹੋਈ ਹੈ। ਨਵੀਂ ਟ੍ਰੇਨ ਸ਼ੁਰੂ ਹੋਣ ਦੇ ਨਾਲ ਅੰਮ੍ਰਿਤਸਰ ਤੋਂ ਅਤੇ ਆਲੇ ਦੁਆਲੇ ਦੇ ਜ਼ਿਲ੍ਹਿਆਂ ਦੇ ਵਿੱਚੋਂ ਮਾਤਾ vaishno devi ਦੇ ਦਰਸ਼ਨ ਕਰਨ ਦੇ ਲਈ ਜਾਣ ਵਾਲੇ ਸ਼ਰਧਾਲੂਆਂ ਦੇ ਲਈ ਯਾਤਰਾ ਕਾਫੀ ਆਸਾਨ ਅਤੇ ਤੇਜ਼ ਹੋ ਜਾਵੇਗੀ।
डिफरेंस है, ये कंफर्ट है इसमें और स्पीड पिकअप जल्दी करता है, एक्सेलरेट जल्दी होता है, ब्रेक एप्लीकेशन है और पैसेंजर के लिए सुविधाएं बहुत अच्छी हैं अदर ट्रेन से।
सर, बेलगावी बेंगलुरु का डिस्टेंस है कितना?
6.5 आवर्स में चला जाएगा। बैंगलोर से बेलगावी 6.5 आवर्स में।
का प्रमुख उपयोग क्या है वो सर, वंदे भारत प्रमुख उपयोग है others compare to other train इधर?
इसमें आपको सब कुछ अंदर अवेलेबल है। पैसेंजर को गिरने का कोई चांस नहीं है। ऑटोमेटिक डोर क्लोज होता है। कोई स्टार्ट होने के बाद कोई अंदर न तो जा सकता है, न कोई ट्रेन में से उतर सकता है। इस कारण बहुत सारे पहले एक्सीडेंट हुआ करते थे, अब नहीं होंगे। ओके।